ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ ਟਾਪ ਨਿਊਜ਼ ਤੇ ਮੈਂ ਹਾਂ ਪੂਜਾ ਢਿੱਲੋਂ। ਅੱਜ 1 ਜੂਨ ਦੀ ਜੇ ਗੱਲ ਕਰੀਏ, ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ 1 ਜੂਨ ਨੂੰ ਹਰੇਕ ਬੂਥ ਦੇ ਵਿੱਚ, ਹਰ ਇੱਕ ਹਿੱਸੇ ਦੇ ਵਿੱਚ VOTING ਹੋ ਰਹੀ ਆ। ਤਾਂ ਅੱਜ ਅਸੀਂ ਇਸ ਵਕਤ ਖੜੇ ਹੋਏ ਆ ਆਦਮਪੁਰ 'ਚ, ਜਿੱਥੇ ਗੱਲ ਕਰੀਏ ਪੂਰੇ ਭਾਰਤ ਦੇ ਵਿੱਚ ਇਸ ਟਾਈਮ VOTING ਪੈ ਰਹੀਆਂ ਹਨ, ਲੋਕਾਂ 'ਚ ਬੜਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ ਆਦਮਪੁਰ ਦੇ ਵਿੱਚ ਲੋਕਾਂ ਨਾਲ ਵੀ, ਤਾਂ ਬੂਥ ਦੇ ਲੋਕਾਂ ਨਾਲ ਵੀ ਕਿ ਕੀ ਕੁਝ ਪੋਜੀਸ਼ਨ ਆ, ਕਿਉਂਕਿ ਸਰ, ਸਵਾਗਤ ਕਰਦੇ ਹਾਂ ਤੁਹਾਡਾ ਟੌਪ ਨਿਊਜ਼ 'ਚ। ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿੰਨੇ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਕਿੰਨੇ ਪਰਸੈਂਟ ਹਲੇ ਤੱਕ ਵੋਟ ਪੈ ਚੁੱਕੀ ਹੈ?
ਵੋਟ ਲਗਭਗ 35-40% ਪੈ ਚੁੱਕੀ ਆ। ਉਤਸ਼ਾਹ ਤਾਂ ਕਾਫੀ ਆ ਲੋਕਾਂ 'ਚ। ਸਾਨੂੰ ਤਾਂ ਆਸ ਆ ਕਿ ਪਵਨ ਕੁਮਾਰ ਟੀਨੂ ਜੀ ਜਿੱਤਣਗੇ, ਬਹੁਤ ਵਧੀਆ ਮਾਰਜਨ ਨਾਲ ਜਿੱਤਣਗੇ। ਸਾਡੇ ਆ ਜਿਹੜੇ 6 ਬੂਥਾਂ ਦਾ ਸਾਡਾ ਸਟਾਲ ਆ, ਇਹਦੇ ਉੱਪਰ ਤਾਂ ਪਹਿਲੇ ਨੰਬਰ ਤੇ ਪਵਨ ਕੁਮਾਰ ਟੀਨੂ ਜੀ ਜਾ ਰਹੇ ਆ।
ਕਿੱਥੇ ਕਿੱਥੇ ਬੂਥ ਲੱਗੇ?
ਬੂਥ ਸਾਡੇ ਆ ਗਾਜੀਪੁਰ ਅੰਦਰ ਸਕੂਲ ਦੇ ਅੰਦਰ ਹੀ ਆ, ਚਾਰ ਬੂਥ ਲੱਗੇ ਹੋਏ ਆ, 6 ਬੂਥ ਆ, ਸੌਰੀ, ਆ ਲੱਗੇ ਹੋਏ ਆ।
ਤਾਂ ਲੋਕਾਂ ਦੇ ਵਿੱਚ ਕੋਈ ਜਿੱਦਾਂ ਖਾਸ ਕੁਝ ਉਤਸ਼ਾਹ ਦੇਖਣ ਨੂੰ ਮਿਲਿਆ, ਫਸਟ ਟਾਈਮ ਕਿਸੇ ਦੀ ਵੋਟ ਹੋਈ ਹੋਵੇ ਜਾਂ ਕੋਈ ਯੰਗ ਜੋ ਆਪਣੇ ਵਿਚਾਰ ਲੈ ਕੇ ਤੁਹਾਡੇ ਕੋਲ ਆਇਆ ਹੋਵੇ ਜਾਂ ਕੋਈ ਓਲਡ ਏਜ ਜਿਨ੍ਹਾਂ ਦੀ 90 ਪਲੱਸ ਏਜ ਹੋਵੇ, ਉਹ ਤੁਹਾਡੇ ਕੋਲ ਪਹੁੰਚਿਆ ਹੋਵੇ?
ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀਆਂ ਕਿ ਇਹ ਬਿਜਲੀ ਫ੍ਰੀ ਹੋਈ ਆ, 300 ਯੂਨਿਟ ਆ, 600 ਯੂਨਿਟ, ਕਹਿੰਦੇ ਹਰ ਵਰਗ ਵਾਸਤੇ ਆ। ਕਿਸੇ ਵੀ ਪਾਰਟੀ ਨੇ, ਇੰਨੀਆਂ ਪੁਰਾਣੀਆਂ ਪਾਰਟੀਆਂ, ਕਿਸੇ ਨੇ ਵੀ ਨਹੀਂ ਕੀਤੀ। ਭਗਵੰਤ ਮਾਨ ਜੀ ਨੇ ਆ ਕੇ ਇੱਥੇ ਬਦਲਾਅ ਲਿਆਂਦਾ, ਉਹ ਬਦਲਾਅ ਵਧੀਆ ਬੈਠਿਆ ਵਾ। ਹੁਣ ਉਹਨਾਂ ਨੇ ਕਹਿਤਾ ਕਿ ਇਹਨਾਂ ਇਲੈਕਸ਼ਨਾਂ ਤੋਂ ਬਾਅਦ, ਜਦੋਂ ਇਹ ਕੇਜਰੀਵਾਲ ਜੀ ਨੇ ਵੀ ਕੱਲ ਕਿਹਾ ਹੋਇਆ ਇੰਟਰਵਿਊ ਵਿੱਚ ਕਿ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ, ਸਭ ਤੋਂ ਪਹਿਲਾਂ 1100 ਰੁਪਈਆ ਮਹੀਨਾ ਔਰਤਾਂ ਨੂੰ ਮਿਲੂਗਾ। ਇਹ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਜਿਹੜਾ ਵੀ ਵਾਅਦਾ ਕੀਤਾ ਤਕਰੀਬਨ ਪੂਰਾ ਕਰਤਾ, ਉਹ ਆਪਣੇ ਵਾਅਦੇ ਤੇ ਕਾਇਮ ਆ ਜੀ। ਅਸੀਂ ਇਸੇ ਕਰਕੇ ਉਹਨਾਂ ਦੇ ਨਾਲ ਹਾਂ ਜੀ।
ਮੈਮ, ਸ਼ਾਮ ਤੱਕ ਕੀ ਲੱਗਦਾ ਹੈ ਕਿੰਨੀ ਪਰਸੈਂਟ ਵੋਟ ਜਾ
ਇਸ ਤਰ੍ਹਾਂ ਕਿ ਲੋਕਾਂ ਨੂੰ ਜਿੱਦਾਂ ਥੋੜਾ ਗਰਮੀ ਦੇ ਮੌਸਮ ਕਾਰਨ ਲੋਕ ਥੋੜੇ ਸਵੇਰੇ ਸਵੇਰੇ ਪਾ ਗਏ ਆ ਵੋਟ, 40% ਦੇ ਕਰੀਬ ਹੋ ਗਈ ਹੈ ਜੀ ਸਾਡੀ। ਤੇ ਉਸ ਤੋਂ ਬਾਅਦ ਇਦਾਂ ਲੱਗ ਰਿਹਾ ਕਿ ਜਿੱਦਾਂ ਹੁਣ ਦੁਪਹਿਰ ਤੋਂ ਬਾਅਦ ਹੀ ਸ਼ਾਮ ਦਾ ਥੋੜਾ ਠੀਕ ਮੌਸਮ ਤੇ ਆਏਗੀ।
ਕਿੰਨੀ ਪਰਸੈਂਟ ਤੱਕ ਵੋਟ ਸ਼ਾਮ ਤੱਕ ਜਾ ਸਕਦੀ ਹੈ?
15-20% ਅੰਦਾਜ਼ਾ, ਹਾਂਜੀ ਹਾਂ। ਬਾਕੀ ਅਸੀਂ ਆਪਣਾ ਸਾਧਨ ਦੇ ਰਹੇ ਹਾਂ ਸਾਰਿਆਂ ਨੂੰ ਕਿ ਲੋਕਾਂ ਨੂੰ ਧੁੱਪ ਨਾ ਲੱਗੇ, ਪਾਣੀ ਦਾ ਬੰਦੋਬਸਤ ਵੀ ਕੀਤਾ ਹੋਇਆ ਆ, ਗਰਮੀ ਬਹੁਤ ਜ਼ਿਆਦਾ ਆ। ਆਪਣੇ ਵੱਲੋਂ ਅਸੀਂ ਪੂਰੀ ਫੈਸਿਲਿਟੀ ਦਿੱਤੀ ਹੋਈ ਹੈ ਪਬਲਿਕ ਨੂੰ।
ਤੁਹਾਡੇ ਕੋਲ ਏਜ ਲੋਕੀ ਵੀ ਆਉਂਦੇ ਨੇ, ਪਾਣੀ ਦਾ ਪੂਰਾ ਇੱਥੇ ਪ੍ਰਬੰਧ ਕੀਤਾ ਗਿਆ ਹੈ। ਕੀ ਲੱਗਦਾ ਹੈ ਸ਼ਾਮ ਤੱਕ ਕਿੰਨੀ VOTING ਜਾ ਸਕਦੀ ਹੈ?
VOTING ਚੱਲ ਜੂਗੀ ਜੀ 60 ਕੁ ਪਰਸੈਂਟ। ਉਮੀਦ ਆ ਕਿ 60 ਕੁ ਪਰਸੈਂਟ VOTING ਹੋ ਜੀ ਤੇ ਬਹੁਤ ਵਧੀਆ ਹੋਊਗੀ, ਸ਼ਾਂਤੀਮਈ ਢੰਗ ਨਾਲ ਹੋ ਰਹੀ ਹੈ ਤੇ ਬਹੁਤ ਵਧੀਆ ਹੋਊਗੀ।
ਲੋਕ ਵੀ ਇੱਥੇ ਆਉਂਦੇ ਨੇ, ਲੋਕਾਂ ਨਾਲ ਕੋਈ ਗੱਲ ਕੀਤੀ, ਕਿੰਨਾ ਕੁ ਉਤਸ਼ਾਹ ਦੇਖਣ ਦਾ?
ਬਹੁਤ ਉਤਸ਼ਾਹ ਜੀ ਲੋਕਾਂ 'ਚ ਦੇਖਣ ਦਾ ਮਿਲਿਆ, ਕਿਉਂਕਿ ਵੋਟ ਪਾਣਾ ਹਰੇਕ ਬੰਦੇ ਦਾ ਅਧਿਕਾਰ ਆ ਤੇ ਵਧੀਆ ਤਰੀਕੇ ਨਾਲ ਪਾ ਰਹੇ ਆ ਜੀ ਸਾਰੇ ਜਣੇ ਤੇ ਸ਼ਾਂਤੀਪੂਰਵਕ ਹੈ।
ਮੈਮ, ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਵੀ ਲੋਕੀ ਇੱਥੇ ਵੋਟ ਪਾਉਣ ਲਈ ਆ ਰਹੇ ਨੇ, ਕੀ ਲੱਗਦਾ ਹੈ?
ਹਾਂ, ਮੈਨੂੰ ਲੱਗਦਾ ਪਵਨ ਕੁਮਾਰ ਟੀਨੂ ਜੀ ਦੀ ਜਿੱਤ ਹੋਏਗੀ 100%।
ਯਾਨੀ ਕਿ ਪਹਿਲੇ ਸ਼ੋਰ ਹੋ ਕਿ ਲੋਕਾਂ ਨੂੰ ਦੇਖ?
ਲੋਕਾਂ ਨੂੰ ਦੇਖ ਕੇ ਲੱਗ ਰਿਹਾ ਕਿ ਪਵਨ ਕੁਮਾਰ ਟੀਨੂ ਹੀ ਜਿੱਤਣਗੇ।
ਕੰਮ ਦੀ ਜੇ ਗੱਲ ਕਰੀਏ, ਲੋਕਾਂ ਵੱਲ ਕਿਵੇਂ ਦਾ ਰਿਸਪੌਂਸ ਮਿਲਿਆ?
ਹਾਂ, ਕੰਮ ਵੈਸੇ ਪਵਨ ਕੁਮਾਰ ਟੀਨੂ ਜੀ ਦੇ ਬੋਲਦੇ ਆ, ਕਿਉਂਕਿ ਉਹਨਾਂ ਨੇ ITI ਦਾ ਕੰਮ ਕਰਵਾਇਆ ਹੈ, ਉਹਨਾਂ ਨੇ ਹੋਰ ਜਿਵੇਂ ਕਹਿ ਲਓ ਕਿ ਸੀਵਰੇਜ ਸ਼ੁਰੂ ਕਰਵਾਇਆ ਸੀਗਾ, ਹੋਰ ਉਹਨਾਂ ਨੇ ਕਈ ਸਕੂਲਸ ਦੇ ਵਿੱਚ ਐਮੀਨੈਂਸ ਵਗੈਰਾ ਜਾਂ ਹੋਰ ਵੀ ਕਈ ਹੈ। ਬਾਕੀ ਸਰਕਾਰ ਵੱਲੋਂ ਵੀ ਕਾਫੀ ਹੈਗਾ, ਜਿਵੇਂ ਉਹਨਾਂ ਨੇ 600 ਯੂਨਿਟ ਬਿਜਲੀ ਦੇ ਫ੍ਰੀ ਕੀਤੇ ਆ, ਹਰ ਵਰਗ ਦੇ ਵਿੱਚ ਕੀਤੇ ਆ। ਇਹ ਨਹੀਂ ਕਿ ਇੱਕ ਇਕੱਲੇ ਐਸਸੀ ਜਾਂ ਕਿਸੇ ਹੋਰ ਵਰਗ ਦੇ ਵਿੱਚ, ਉਹਨਾਂ ਨੇ ਹਰ ਜਨਰਲ ਵਰਗ ਸਭ ਨੂੰ ਦਿੱਤੇ ਆ। ਇਸ ਦਾ ਵੀ ਬਹੁਤ ਜ਼ਿਆਦਾ ਫਰਕ ਪਏਗਾ, ਮੇਰੇ ਹਿਸਾਬ ਨਾਲ ਤਾਂ ਜਿੱਤ ਸਾਡੀ ਪੱਕੀ ਹੈ।